ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਮਾਨਯੋਗ ਸ਼ਿਮ ਸਾਹਿਬ ਪੰਜਾਬੀ ਨਦਰਾਇ ਇਨੀਸ਼ੀਏਟਿਵ ਹੈਗਾ ਨਸ਼ਾ ਦੇ ਵਿਰੁੱਧ ਚੰਗ ਖੁਸ਼ੀ ਦੀ ਸੀਰੀਜ਼ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਸਰਦਾਰਸਪੁਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਹੈ। ਆ ਮਿਸ਼ਨ ਉਮੀਦ ਦਾ ਜਿਹੜਾ ਹੈਗਾ ਇੱਕ ਪਲੇਟਫਾਰਮ ਦੇ ਤਹਿਤ ਜਿਹਦਾ ਪ੍ਰਸ਼ਾਸਨ ਸਰਦਾਰਸਪੁਰ ਦੇ ਜਿਹੜੇ ADC ਸਾਹਿਬ ਹੈਗੇ, STM ਸਾਹਿਬ ਹੈਗੇ, DC ਸਾਹਿਬ ਵੱਲੋਂ ਜਿਹੜੀ ਹੈਗੀ ਇੱਕ ਬੱਚਿਆਂ ਵਾਸਤੇ ਫ੍ਰੀ ਸਿਵਲ ਸਰਵਿਸ ਕੋਚਿੰਗ ਜਿਹੜੀ ਹੈਗੀ ਉਹ ਸਪਟਾਲੀ ਜਿਹੜੀ ਇਨਾਉਰੇਟ ਕੀਤੀ ਗਈ ਹੈ ਅਸੀਂ ਬੱਚਿਆਂ ਨੂੰ ਇੱਥੇ ਜਿਹੜਾ ਇਸ ਸੰਬੰਧ ਦੇ ਵਿੱਚ ਜਿਵੇਂ ਬੇਸਿਕ ਚੀਜ਼ਾਂ ਉਹ ਦਸਾਉਣ ਲਈ ਆਏ ਹੈਗੇ ਇਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਆ ਵੀ ਅਸੀਂ ਬੱਚਿਆਂ ਨੂੰ ਇਹ ਕਿਹਾ ਹੈ ਨਾ ਕਿ ਉਹ ਆਪਣਾ ਬੈਸਟ ਦੇਣ ਅਤੇ ਜਿਹੜਾ ਹੈਗਾ ਕਿ ਸਰਕਾਰ ਵੱਲੋਂ ਜਿਦੀ ਵੀ ਸਕੀਮ ਹੈਗੀ ਉਹਨੂੰ ਉਹਦੇ ਤੋਂ ਤੁਹਾਨੂੰ ਜਿਹੜੇ ਵੀ ਸਹਿਯੋਗ ਹੈ ਉਹ ਪ੍ਰੋਵਾਈਡ ਕਰਾਇਆ ਜਾਏਗਾ ਐਜੂਕੇਸ਼ਨ ਦੇ ਲਈ ਬਾਕੀ ਸਪੋਰਟ ਦੇ ਲਈ ਉਹ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਬੱਚਿਆਂ ਨਾਲ ਇੰਟਰੈਕਟ ਵੀ ਕੀਤਾ ਹੈਗਾ ਉਹਨਾਂ ਦੇ ਨਾਲ ਸਾਡੇ ਪੰਜਾਬ ਵਿੱਚ ਅੰਦਰ ਕੀਤੇ ਹਨ ਐਂਡ ਫਰਦਰਲੀ ਅਸੀਂ ਜਿਹੜੀ ਜਦੋਂ ਇਹਨਾਂ ਦੀ ਕਲਾਸ ਚੱਲੇਗੀ ਤਾਂ ਸਾਡੇ ਵੱਲੋਂ ਵੀ ਇਹਨਾਂ ਦੀ ਪਰਸਨਲੀ ਜਿਹੜਾ ਹੈਗਾ ਕਲਾਸ ਵੀ ਚਲਾ ਕੇ ਇਹਨਾਂ ਦੀ ਕਲਾਸ ਵੀ ਲਿੱਤੀ ਜਾਣੀਆਂ ਨੇ ਫਰਦਰਲੀ ਅਜਸ ਅਤੇ ਜਿਹੜਾ ਹੈਗਾ ਫਰਦਰ ਇੰਟਰੈਕਸ਼ਨ ਵੀ ਹੈਗਾ ਉਹ ਵੀ ਕੀਤਾ ਲੱਗਦਾ ਹੈ ਦੇਖੋ ਜੀ ਮਿਸ਼ਨ ਉਮੀਦ ਦਾ ਜਿਹੜਾ ਬੈਨੀਫਿਟ ਹੈ ਉਹ ਬੱਚਿਆਂ ਨੂੰ ਜਿਹੜਾ ਹੈਗਾ ਪੋਜੀਟਿਵ એનર્ਜੀ ਜਿਹੜਾ ਜਨਰੇਟ ਕਰਕੇ ਜਿਹੜਾ ਸਿਵਲ ਸੋਸ਼ਲ ਸਾਇੰਸ ਜਿਹੜਾ ਹੈਗਾ ਬੱਚਾ ਨੂੰ ਕल्याण ਰਾਹਤੇ ਆਈਐਸਆਪੀਐਸਪੀਸੀਐਸ ਕਤੇ ਹੋਏ ਵਿਦ ਕੰਪੀਟੀਟਿਵ ਐਗਜ਼ਾਮ ਹੈ ਪੋਸਟ ਵੱਲ ਮੋਟੀਵੇਟ ਕਰਨਾ ਕਤੇ ਜਿਹੜਾ ਨਸ਼ਿਆਂ ਤੋਂ ਦੁਰੀ ਹੈ ਯੂਵਥ ਖੰਡਾ ਆ ਜ਼ਿਲ੍ਹਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਾਸਪੁਰ ਦਾ ਜਿਹੜਾ ਹੈਗਾ ਕੋਪਰਾਲਾ ਜਿਹੜਾ ਹੈ ਕੀਤਾ ਹੈ ਜੀ ਸਾਡੇ ਦੇਖੋ ਜਿਦਾ ਕਿ ਦਾਸਪੁਰ ਪ੍ਰਸ਼ਾਸਨ ਵੱਲੋਂ ਵਕਫ ਵਕਫ ਪ੍ਰੋਗਰਾਮ ਚਲੇ ਜਾ ਰਹੇ ਨੇ ਇਹ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਮੈਂ ਤੁਹਾਨੂੰ ਵੀ ਪਹਿਲਾਂ ਵੀ ਸੰਬੰਧ ਸਬੂਤ ਕੀਤਾ ਸੀਗਾ ਕਿ ਲਗਭਗ 50 ਹੀ ਦੇ ਲਗਭਗ 80 10 ਇਸ ਤੋਂ ਇਲਾਵਾ ਲਗਭਗ ਪੋਨੇ 4 ਕਿਲੋ ਦੇ ਲਗਭਗ ਜਿਹੜਾ ਵਗਾ ਅ ਿਰੰਦੀ ਕਰੀਏ ਦੀ ਕੰਪਨੀ ਅਸੀਂ ਕੀ ਕੀ ਹੈ ਐਂਡ 50 ਤੋਂ ਜ਼ਿਆਦਾ ਬਥੇ ਬੰਦੇ ਅਸੀਂ ਕੀ ਲਈ ਗਿਫਤਾਰ ਕੋ ਤੇ। ਇਸ ਤੋਂ ਇਲਾਵਾ ਵੀ ਸਾਡਾ ਜਿਹੜਾ ਹੈਗਾ ਜਿਹੜੇ ਕਿ ਇੱਕ ਸੀਮਿਤ ਪ੍ਰੋਗਰਾਮ ਹੈਗੇ ਜਿਹੜਾ ਚੀ ਨੀਲਾ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਉਹ ਵੀ ਬਖਵਤ ਥਾਵਾਂ 'ਚ ਹੈਲਥ ਡਿਪਾਰਟਮੈਂਟ ਦੇ ਨਾਲ ਵੀ ਅਸੀਂ ਕੀਤੇ ਜਾ ਰਹੇ ਸੀ। ਸਾਡੀ ਜਿਹੜੀ ਹੈਗੀ ਸੰਪਰਕ ਮੀਟਿੰਗਾਂ ਅਸੀਂ ਜਿਹੜੇ ਅਰਗੇਨਾਈਜ਼ ਕਰੇ ਹੈਗੇ ਅਸੀਂ ਸਟੂਡੈਂਟ ਨਾਲ ਵੀ ਇੰਟਰੈਕਟ ਕਰੇ ਹੈਗੇ ਇਸ ਤੋਂ ਇਲਾਵਾ ਅਸੀਂ ਵਿਲੇਜ ਡਿਫੈਂਸ ਕਮੇਟੀ ਦੇ ਨਾਲ ਵੀ ਵਾਰਡ ਡਿਫੈਂਸ ਕਮੇਟੀ ਵਾਰਡ ਕਮੇਟੀ ਨਾਲ ਵੀ ਅਸੀਂ رابطہ ਬਣੇਗੇ ਤਾਂ ਅਸੀਂ ਪ੍ਰਸ਼ਾਸਨ ਦੇ ਨਾਲ ਉਹ ਪਬਲਿਕ ਉਹ ਸਿਵਲ ਸੁਸਾਇਟੀ ਦੇ ਨਾਲ ਜਿਹੜਾ ਹੈਗਾ ਕਰਕੇ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਉਹ ਕੰਮ ਹੈਗਾ ਸਾਡੀ ਨਸ਼ਿਆਂ ਦੀ ਜੰਗ ਹੈਗਾ ਉਹਨਾਂ ਤੇ ਅਸੀਂ ਲੇਰਾ ਹੈਗਾ ਕੰਮ ਕਰਕੇ ਉਸ ਮਿਸ਼ਨ ਨੂੰ ਅਸੀਂ ਸਫਲ ਕਰਨਾ ਹੈ ਅੱਜ ਦੇਖੋ ਜੀ ਮੈਂ ਬੜੀ ਆਪਣੀ ਕੋਸ਼ਿਸ਼ ਕਰੀ ਹੈ ਸਾਰੇ ਆਪਣੇ ਬਰਦਾਸਪੁਰ ਦੇ ਸਟੂਡੈਂਟਸ ਨੂੰ ਉਹਨਾਂ ਦੇ ਪੇਰੈਂਟਸ ਨੂੰ ਅੱਜ ਡੀਸੀ ਆਪਣੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਨਾਲ ਆਪਣੇ ਐਸਐਸਪੀ ਸਰ ਦੀ ਗਾਈਡੈਂਸ ਦੇ ਨਾਲ ਅੱਜ ਇੱਥੇ ਫ੍ਰੀ ਕੋਚਿੰਗ ਸੈਂਟਰ ਸਾਡੇ ਜਿਹਨੇ ਯੂਪੀਐਸਸੀ ਐਪੀਅਰੈਂਸ ਨੇ ਜਿਨ੍ਹਾਂ ਨੇ ਆਈਐਸ ਆਈਪੀਐਸ ਜਾਂ ਪੀਸੀਐਸ ਬੰਨਾ ਹੈ ਉਹ ਫ੍ਰੀ ਆਫ ਕੋਸ ਦਿੱਤੀ ਜਾਏਗੀ ਉਸ ਦਿਨ ਨਾਲ ਅਸੀਂ ਸੰਬੰਧੀ ਜਿਹੜੇ ਆਪਣੇ ਚੇਤਨ ਭਾਰਤ ਲਰਨਿੰਗ ਜਿਹੜੇ ਆਪਾਂ ਨੇ ਉਹ ਨੇ ਉਹਨਾਂ ਨਾਲ ਟਾਈ ਅਪ ਕੀਤਾ ਹੈ ਉਹ ਫ੍ਰੀ ਆਫ ਕੋਸ ਹੈ ਤੇ ਇਨਫਰਾਸਟ੍ਰਕਚਰ ਵੀ ਦਵਾਂਗੇ ਪਲੱਸ ਕੋਚਿੰਗ ਵੀ ਦਵਾਂਗੇ ਮੈਂ ਸਾਰੇ ਆਪਣੇ ਸਟੂਡੈਂਟਸ ਨੂੰ ਤੁਹਾਡੇ ਮਾధ్యਮ ਰਾਹੀਂ ਇਹ ਹੀ ਅਪੀਲ ਕਰਦਾ ਕਿ ਜਿੱਥੇ ਸਾਨੂੰ ਕਈ ਵਾਰੀ ਦਿਮਾਗ 'ਚ ਇੱਕ ਜੀ ਸ਼ੰਕਾ ਆ ਜਾਂਦੀ ਹੈ ਕਿ ਅਸੀਂ ਇੰਨੇ ਪੈਸੇ ਕਿੱਦਾਂ ਖਰਚਾਂਗੇ ਕੋਚਿੰਗ ਲਈ ਉਹ ਜਿਹੜੀ ਸ਼ੰਕਾ ਹੈ ਅੱਜ ਅਸੀਂ ਖਤਮ ਕਰ ਦਿੱਤੀ ਹੈ ਤੇ ਮੈਨੂੰ ਆਸ ਹੈ ਤੁਸੀਂ ਆਹ ਵੇਖਿਆ ਕਿ ਬੱਚਿਆਂ ਦਾ ਬੜਾ ਹੰਗਾਰਾ ਸੀਗਾ ਪੂਰਾ ਸਾਡਾ ਹਾਲ ਪੜਿਆ ਹੋਇਆ ਬੱਚੇ ਚਾਹੁੰਦੇ ਆ ਕਿ ਅਸੀਂ ਅੱਗੇ ਵਧਣਾ ਸਾਡੇ ਪ੍ਰਸ਼ਾਸਨ ਵੱਲੋਂ ਸਾਡੀ ਪੂਰੀ ਸਪੋਰਟ ਰਹੇਗੀ ਕਿਸੇ ਤਰ੍ਹਾਂ ਦੀ ਵੀ ਕਿ ਬੱਚਿਆਂ ਨੂੰ ਕੁਝ ਵੀ ਅਗਰ ਕਿਤੇ ਦਿੱਕਤ ਆਂਦੀ ਹੈ ਤੇ ਉਹ ਸਾਨੂੰ ਦੱਸ ਸਕਦੇ ਨੇ ਬਟ ਇਹ ਮਜਰੂਰ ਕਵਾਂਗਾ ਕਿ ਇਹ ਜਿਹੜਾ ਮਿਸ਼ਨ ਉਮੀਦ ਦੇ ਅੰਦਰ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ ਮੈਨੂੰ ਉਮੀਦ ਹੈ ਸਾਰੇ ਪ੍ਰਸ਼ਾਸਨ ਨੂੰ ਉਮੀਦ ਹੈ ਤੇ ਅਸੀਂ ਹੋਰ ਵੱਧੀ ਅਫਸਰ ਆਪਣੇ ਜ਼ਿਲ੍ਹੇ ਤੋਂ ਕੱਢਾਂਗੇ ਤੇ ਤੁਹਾਡੇ ਜਿਹੜੇ ਰੂਬ ਰੂਪ ਕਰਾਵਾਂਗੇ ਜੀ ਮੈਂ ਜਦੋਂ ਆਪਣੀ ਹੁਣੇ ਬੱਚਿਆਂ ਨੂੰ ਦੱਸਿਆ ਕਿ ਮੈਂ ਜ਼ਿਲ੍ਹਾ ਗੁਰਦਾਸ ਤੋਂ ਛੋਟੇ ਜਿਹੇ ਪਿੰਡ ਚੋਂ ਜਦੋਂ ਅਸੀਂ ਚੰਡੀਗੜ੍ਹ ਗਏ ਦਿੱਲੀ ਜਾ ਕੇ ਕੋਚਿੰਗਾਂ ਲਈਆਂ ਤੇ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਥ ਕਰਨਾ ਪਿਆ ਬਟ ਮੈਂ ਜੋ ਆਪਣੇ ਇੱਥੇ ਪਹੁੰਚਣ ਤੱਕ ਜੋ ਮੈਂ ਸਿੱਖਿਆ ਮੈਂ ਇਹ ਚੀਜ਼ ਸਿੱਖੀ ਹੈ ਕਿ ਜਿਹੜੀ ਯੂਪੀਐਸਸੀ ਹੈ ਇਹ ਤੁਹਾਡੀ ਮਿਹਨਤ ਦੀ ਹੈ ਤੁਹਾਡੀ ਲਗਨ ਦੀ ਹੈ ਕੋਈ ਵੀ ਚੀਜ਼ ਹਾਸਲ ਕਰਨੀ ਆ ਅਗਰ ਤੁਸੀਂ 100% ਦਿੰਦੇ ਹੋ ਦਿਨ ਰਾਤ ਇੱਕ ਕਰਦੇ ਹੋ ਤੁਸੀਂ ਉਹ ਮਕਾਮ ਤੇ ਪਹੁੰਚ ਸਕਦੇ ਹੋ ਇਹ ਉਹ ਜੀ ਕੋਈ ਚੀਜ਼ ਨਹੀਂ ਆ ਜਿਹੜੀ ਨਹੀਂ ਹੋ ਸਕਦੀ ਦੂਸਰੀ ਗੱਲ ਮੈਂ ਇੱਕ ਇਹ ਜਰੂਰ ਕਹਿਣਾ ਚਾਹਾਂਗਾ ਸਾਡੇ ਸਰਕਾਰੀ ਸਕੂਲਾਂ ਤੇ ਬੱਚੇ ਪੜ੍ਹਿਆ ਜਾਂ ਕੋਈ ਗਰੀਬੀ ਰੇਖਾ ਚਾਹ ਜਾਂ ਕੋਈ ਕਹਿੰਦਾ ਮੈਂ ਉਹ ਉੱਚੇ ਅਧਿਕਾਰੀ ਦੀ ਸਿੱਖਿਆ ਜਿਹੜੀ ਹੈ ਨਹੀਂ ਕਰ ਪਾਇਆ ਆਪਣੇ ਪਲੱਸ 2 ਤੱਕ ਇਹ ਆਪਣੇ ਦਿਮਾਗ ਚੋਂ ਕੱਢ ਦਿਓ ਅਗਰ ਅੱਜ ਤੁਸੀਂ ਮਿਹਨਤ ਕਰਨੀ ਸ਼ੁਰੂ ਕੀਤੀ ਹੈ ਮੈਂ ਤੁਹਾਨੂੰ ਲੈ ਕੇ ਦੇ ਦੇਣਾ ਦਾਅਵੇ ਨਾ ਕਹਿ ਦਿੰਨਾ ਕਿ ਮਿਹਨਤ ਨਾ ਛੱਡਿਓ ਤੁਸੀਂ ਜਿਹੜੇ ਅਫਸਰ ਹਥੋਂ ਜ਼ਰੂਰ ਬਣ ਕੇ ਜਾਓ